ਪ੍ਰੇ ਤੇ ਹੀ ਤੇ ਖੁਦਾ ਨੇ ਮੈਨੂੰ ਬੋਲਿਆ ਕਿ 3 ਦਿਨ ਦਾ ਉਪਵਾਸ ਰੱਖਣਾ ਹੈ ਔਰ ਉਪਵਾਸ ਨਾ 3 ਵਜੇ ਤੱਕ ਹੋਵੇਗਾ, ਨਾ 5 ਵਜੇ ਤੱਕ ਹੋਵੇਗਾ। ਉਹ ਉਪਵਾਸ ਹੋਵੇਗਾ, ਵਰਤ ਹੋਵੇਗਾ 7 ਵਜੇ ਤੱਕ ਹਰ ਸ਼ਾਮ। Praise the Lord. ਸਭ ਕੋ ਜੈ ਮਸੀਹ ਕੀ। ਪ੍ਰਭੂ ਯੀਸ਼ੂ ਮਸੀਹ ਤੁਹਾਨੂੰ ਬਹੁਤ ਸਾਰੀ ਆਸ਼ੀਸ਼ ਬਰਕਤ ਦੇਵੇ। ਅੱਜ ਜਦੋਂ ਮੈਂ ਪ੍ਰੇ ਤੇ ਹੀ ਤੇ ਖੁਦਾ ਨੇ ਮੈਨੂੰ ਬੋਲਿਆ ਕਿ 3 ਦਿਨ ਦਾ ਉਪਵਾਸ ਰੱਖਣਾ ਹੈ ਔਰ ਉਪਵਾਸ ਨਾ 3 ਵਜੇ ਤੱਕ ਹੋਵੇਗਾ, ਨਾ 5 ਵਜੇ ਤੱਕ ਹੋਵੇਗਾ। ਉਹ ਉਪਵਾਸ ਹੋਵੇਗਾ, ਵਰਤ ਹੋਵੇਗਾ 7 ਵਜੇ ਤੱਕ ਹਰ ਸ਼ਾਮ ਨੂੰ। ਜਿਸ ਤਰ੍ਹਾਂ ਕੱਲ੍ਹ ਸ਼ਾਮ ਨੂੰ 7 ਵਜੇ ਖੋਲ੍ਹਣਾ, ਉੱਧਰੋਂ ਸ਼ਨੀਵਾਰ 7 ਵਜੇ ਖੋਲ੍ਹਣਾ, ਉੱਧਰੋਂ ਸੰਡੇ 7 ਵਜੇ ਖੋਲ੍ਹਣਾ ਹੈ। ਇਸ ਉਪਵਾਸ ਦੇ ਦੁਆਰਾ ਪਰਮੇਸ਼ਰ ਦੁਸ਼ਮਣ ਨੂੰ ਤੇ ਦੁਸ਼ਮਣ ਦੀਆਂ ਸਾਰੀਆਂ ਤਾਕਤਾਂ ਨੂੰ, ਬਿਮਾਰੀ ਦੀਆਂ ਤਾਕਤਾਂ, ਦੁਸ਼ਟ ਆਤਮਾ ਦੀਆਂ ਤਾਕਤਾਂ, ਜਾਦੂ ਟੂਣੇ ਦੀਆਂ ਤਾਕਤਾਂ ਔਰ ਪਰੇਸ਼ਾਨੀ ਦੀਆਂ ਤਾਕਤਾਂ, ਬਿਮਾਰੀ ਦੀਆਂ ਤਾਕਤਾਂ ਨੂੰ ਪ੍ਰਭੂ ਵੱਢ ਕੇ ਰੱਖ ਦੇਗਾ। ਪਰਮੇਸ਼ਰ ਨੇ ਮੇਰੇ ਨਾਲ ਵਾਅਦਾ ਕੀਤਾ ਵਾ ਕਿ ਮੈਂ ਤੇਰੇ ਦੁਸ਼ਮਣ ਨੂੰ ਵੱਢ ਕੇ ਰੱਖ ਦੇਵਾਂਗਾ। ਔਰ ਜਿਸ ਤਰ੍ਹਾਂ 91 ਜ਼ਬੂਰ ਦੀ 11 ਚ ਲਿਖਿਆ ਵਾ, ਲਿਖਿਆ ਕਿ ਉਹ ਤਾਂ ਆਪਣੇ ਦੂਤਾਂ ਨੂੰ ਤੇਰੇ ਲਈ ਹੁਕਮ ਦੇਵੇਗਾ, ਭਾਈ ਉਹ ਤੇਰੇ ਸਾਰਿਆਂ ਰਾਹਾਂ ਵਿੱਚ ਤੇਰੀ ਰਕਸ਼ਾ ਕਰਨ। ਫਿਰ ਜਦੋਂ ਬੰਦਾ ਉਪਵਾਸ ਰੱਖ ਕੇ ਪ੍ਰਾਰਥਨਾ ਕਰਦਾ ਵਾ ਤੇ ਪਰਮੇਸ਼ਰ ਆਪਣੇ ਦੂਤਾਂ ਨੂੰ ਹੁਕਮ ਦਿੰਦਾ ਵਾ ਕਿ ਜਾਓ, ਮੇਰੀ ਬੇਟੀ, ਮੇਰਾ ਬੇਟਾ ਵਰਤ ਰੱਖ ਕੇ ਪ੍ਰਾਰਥਨਾ ਕਰ ਰਿਹਾ ਵਾ, ਤੇ ਪਰਮੇਸ਼ਰ ਕਹਿੰਦਾ, ਜਾਓ ਉਹਦੀ ਸਹਾਇਤਾ ਲਈ। ਔਰ ਜਦੋਂ ਖੁਦਾ ਦੇ ਦੂਤ ਹੁੰਦੇ ਆ ਨਾ, ਤੇ ਉਹ ਸ਼ੈਤਾਨ ਨੂੰ ਤੇ ਉਹਦੀ ਸੈਨਾ ਨੂੰ ਵੱਢ ਕੇ ਰੱਖ ਦਿੰਦੇ ਆ। ਜਿਸ ਤਰ੍ਹਾਂ ਬਾਈਬਲ 'ਚ ਲਿਖਿਆ ਹੈ, ਅਸੂਰ ਦੇ ਪਾਤਸ਼ਾਹ ਦੀ ਜਿਹੜੀ ਸੈਨਾ ਸੀ, ਉਹਨੂੰ ਖੁਦਾ ਦਾ ਇੱਕ ਹੀ ਦੂਤ 1,85,000 ਅਸੂਰ ਦੇ ਪਾਤਸ਼ਾਹ ਦੀ ਸੈਨਾ ਨੂੰ ਇੱਕ ਹੀ ਖੁਦਾ ਦਾ ਦੂਤ ਰਾਤ ਵੱਢ ਗਿਆ ਔਰ ਪ੍ਰਭੂ ਦੇ ਬੰਦੇ ਦੇ ਨੇੜੇ ਨਹੀਂ ਹੋਏ। ਠੀਕ ਹੈ, ਹਿਜ਼ਕੀਆ ਪਾਤਸ਼ਾਹ ਦੇ ਉਹ ਦੁਸ਼ਟ ਸੈਨਾ ਜਿਹੜੀ 1,85,000 ਸੀ, ਖੁਦਾ ਦੇ ਇੱਕ ਹੀ ਦੂਤ ਨੇ ਵੱਢਤੀ, ਰਾਤ ਇੱਕ ਹੀ ਦੂਤ ਨੇ ਵੱਢਤੀ। ਔਰ ਜਿਹੜੀਆਂ ਪਰੇਸ਼ਾਨੀਆਂ ਰਾਤ ਜਾਂ ਦਿਨੇ ਦੁਪਹਿਰ ਦੇ ਹੁੰਦੀਆਂ ਤੁਹਾਡੇ, ਤੁਹਾਡੀ ਬੇਟੀ, ਬੇਟਿਆਂ ਦੇ ਖਿਲਾਫ, ਪਰਿਵਾਰ ਦੇ ਖਿਲਾਫ, ਉਹਨਾਂ ਨੂੰ ਖੁਦਾ ਦੇ ਦੂਤ ਵੱਢ ਕੇ ਰੱਖ ਦੇਣਗੇ। ਪਰ ਇਸ ਦੇ ਚ ਵਰਤ ਦੇ ਵਿੱਚ ਸਹਿਮਤ ਹੋਣਾ, ਠੀਕ ਹੈ, ਆਪਣੀ ਦਵਾਈ ਵੱਲ ਨਾ ਵੇਖਿਓ, ਆਪਣੀ ਘਬਰਾਹਟ ਵੱਲ ਨਾ ਵੇਖਿਓ, ਵਰਤ ਰੱਖਣਾ ਹੈ 3 ਦਿਨ। ਇਹਦੇ ਵਿੱਚ ਨਾ ਤੁਹਾਡੇ ਮੂੰਹ 'ਚ ਕੋਈ ਗੰਦੀ ਗੱਲ ਨਿਕਲੇ, ਨਾ ਪਤਨੀ ਨੂੰ, ਨਾ ਪਤੀ ਨੂੰ, ਠੀਕ ਹੈ, ਨਾ ਕੋਈ ਗੰਦੀ ਵੀਡੀਓ ਵੇਖਣੀ ਹੈ, ਨਾ ਕੋਈ ਗੰਦਾ ਗੀਤ ਸੁਣਨਾ ਹੈ। ਪਵਿੱਤਰ ਵਰਤ ਰੱਖ ਕੇ ਬਾਈਬਲ 'ਚ ਲਿਖਿਆ ਹੈ, ਪ੍ਰਾਰਥਨਾ ਕਰੋਗੇ ਤੇ ਪਰਮੇਸ਼ਰ ਤੁਹਾਡੇ ਦੁਸ਼ਮਣਾਂ ਨੂੰ ਵੱਢ ਕੇ ਰੱਖ ਦੇਗਾ। ਔਰ ਪ੍ਰਭੂ ਸਾਰਿਆਂ ਨੂੰ ਆਸ਼ੀਸ਼ ਬਰਕਤ ਦੇਵੇ। ਔਰ ਇਹ ਆਗਿਆ ਹੈ, ਪ੍ਰਭੂ ਦੇ ਦਾਸ ਦੀ ਆਗਿਆ ਹੈ ਕਿ ਵਰਤ ਰੱਖਣਾ ਵਾ।
ਠੀਕ ਹੈ? ਔਰ ਜੇ ਤੁਸੀਂ ਸ਼ੈਤਾਨ ਨੂੰ, ਸ਼ੈਤਾਨ ਦੇ ਟੋਟੇ ਟੋਟੇ ਹੁੰਦੇ ਦੇਖਣਾ ਚਾਹੁੰਦੇ ਜੋ, ਵਰਤ ਰੱਖ ਕੇ ਪ੍ਰਾਰਥਨਾ ਕਰਨੀ ਹੈ ਔਰ ਇੱਕ ਇਹ ਵੀ ਪ੍ਰਾਰਥਨਾ ਕਰਨੀ ਹੈ, ਜਿਸ ਤਰ੍ਹਾਂ ਇਸ ਟਾਈਮ ਜੰਗ ਦਾ ਮਾਹੌਲ ਹੈ, ਆਪਣੇ ਘਰ ਤੇ ਸਾਰੀ ਚੀਜ਼ਾਂ ਦੇ ਘੁੰਮ ਫਿਰ ਕੇ ਯੀਸ਼ੂ ਦਾ ਲਹੂ ਲਗਾਉਣਾ ਹੈ ਕਿ ਕੋਈ ਵੀ ਹਥਿਆਰ ਜਾਂ ਕੋਈ ਵੀ ਚੀਜ਼ ਤੁਹਾਡੇ ਘਰ ਤੇ ਨਾ ਡਿੱਗੇ। ਔਰ ਪ੍ਰਭੂ ਤੁਹਾਨੂੰ ਆਸ਼ੀਸ਼ ਔਰ ਬਰਕਤ ਦੇ, ਯੀਸ਼ੂ ਕੇ ਨਾਮ ਮੇਂ, ਆਮੀਨ।